ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਇੱਕ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਇਆ ਜੀ ਤੁਹਾਡੇ ਰੂਬਰੂ। ਮਸ਼ੀਨ ਵਰਕ ਦਾ ਸੂਟ ਹੋਏਗਾ ਜੀ, ਸਟੱਫ ਹੋਏਗਾ ਇਹ ਸਿਲਕ ਪਸ਼ਮੀਨੇ ਦਾ ਸਟੱਫ ਹੈ, ਉਹ ਤੁਸੀਂ ਦੇਖ ਸਕਦੇ ਹੋ। ਸਿਲਕ ਪਸ਼ਮੀਨਾ ਰਿਵਰਸੀਬਲ ਹੁੰਦਾ ਜੀ। ਇਹਦੀ ਬੈਕ ਸਾਈਡ ਡਾਰਕ ਹੈ ਔਰ ਇਹਦੀ ਫਰੰਟ ਜਿਹੜਾ ਹੈਗਾ ਉਹ ਲਾਈਟ ਸ਼ੇਡ ਹੁੰਦਾ ਜੀ। ਬਹੁਤ ਹੀ ਸੋਹਣਾ ਜਿਹਾ ਸਟੱਫ ਹੈ। ਇਹਦੇ ਵਿੱਚ ਆਪਾਂ ਵਰਕ ਕੀਤਾ ਜੀ, ਘੇਰੇ ਦੇ ਉੱਤੇ ਇੱਕ ਛੋਟੀ ਜਿਹੀ ਬੇਲ ਪਾਈ ਆ, ਉਹ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਜਰੀ ਯੂਜ਼ ਕੀਤੀ ਹੋਈ ਆ, ਗ੍ਰੀਨ ਕਲਰ ਦਾ ਥ੍ਰੈਡ ਹੈ ਔਰ ਕਾਪਰ ਕਲਰ ਦਾ ਥ੍ਰੈਡ ਹੈ। ਛੋਟੀ ਜਿਹੀ ਬੇਲ ਪਾ ਕੇ ਉੱਪਰ ਆਪਾਂ ਛੋਟੀ ਛੋਟੀ ਬੂਟੀ ਦਿੱਤੀ ਹੋਈ ਆ। ਸ਼ਰਟ ਦੇ ਫਰੰਟ ਦੇ ਵਿੱਚ ਉੱਪਰ ਤੱਕ ਬੂਟੀਆਂ ਨੇ ਜੀ, ਉਹ ਤੁਸੀਂ ਦੇਖ ਸਕਦੇ ਹੋ। ਲੈਂਥ ਇਹਦੀ ਤੁਸੀਂ ਪੰਤਾਲੀ ਦੇ ਨੀਅਰ ਅਬਾਊਟ ਰੈਡੀ ਕਰ ਸਕਦੇ ਹੋ ਔਰ ਘੇਰਾ ਤੁਸੀਂ ਤੇਈ ਰੈਡੀ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੀ ਬਾਜ਼ੂ ਤੇ ਵਰਕ ਹੋਏਗਾ ਜੀ, ਇਹ ਵਾਲਾ ਇਹਦਾ ਬਾਜ਼ੂ ਵਰਕ ਹੋਏਗਾ। ਕਲੋਜ਼ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵਰਕ ਦੀ ਫਿਨਿਸ਼ਿੰਗ, ਤੁਸੀਂ ਦੇਖ ਸਕਦੇ ਹੋ। ਬਹੁਤ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਬਾਜ਼ੂ ਤੇ ਵਰਕ ਹੈ ਜੀ। ਉਸ ਤੋਂ ਬਾਅਦ ਸੇਮ ਹੀ ਵਰਕ ਆਪਾਂ ਇਹਦੀ ਬਾਟਮ ਦੇ ਉੱਤੇ ਕੀਤਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇਹਦੀ ਬਾਟਮ ਤੇ ਵਰਕ ਹੋਏਗਾ। ਬਹੁਤ ਹੀ ਡਿਜ਼ਾਈਨਰ ਜਿਹਾ ਪੀਸ ਹੈ, ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ ਜੀ। ਸਾਡੇ ਕੋਲ ਇਹਦੇ ਵਿੱਚ ਦੋ ਕਲਰ ਅਵੇਲੇਬਲ ਹੋਰ ਨੇ। ਪਲੇਨ ਸਟੱਫ ਦੇ ਵਿੱਚ ਇੱਕ ਫਰੋਜ਼ੀ ਜਿਹਾ ਸ਼ੇਡ ਹੈ ਇਹਦਾ। ਇਹ ਵੀ ਰਿਵਰਸੀਬਲ ਪਸ਼ਮੀਨਾ, ਤੁਸੀਂ ਕਿਸੇ ਵੀ ਸਾਈਡ ਤੋਂ ਇਹਨੂੰ ਵਰਕ ਕਰਾ ਸਕਦੇ ਹੋ। ਡਾਰਕ ਟੋਨ ਲਵਾਉਣਾ ਚਾਹੁੰਦੇ ਹੋ ਉਹ ਵੀ। ਅੰਦਰੋਂ ਇਹ ਬਲੈਕ ਆ, ਉੱਪਰੋਂ ਇਹ ਫਰੋਜ਼ੀ ਬਲੂ ਕਲਰ ਆ। ਦੂਸਰਾ ਕਲਰ ਹੋਏਗਾ ਜੀ ਔਰੇਂਜ ਸ਼ੇਡ। ਔਰੇਂਜ ਦਾ ਉੱਪਰੋਂ ਔਰੇਂਜ ਹੋਏਗਾ, ਨੀਚੇ ਇਹ ਮਜੰਟਾ ਟੋਨ ਹੋਏਗੀ। ਇਸੇ ਤਰ੍ਹਾਂ ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਜਿਹੇ ਕਲਰ ਨੇ। ਅਗਰ ਤੁਸੀਂ ਸੇਮ ਡਿਜ਼ਾਈਨ ਨੂੰ ਇਹਨਾਂ ਸੂਟਾਂ ਦੇ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਹੋਰ ਕੋਈ ਡਿਜ਼ਾਈਨ ਆਪਣੀ ਪਸੰਦ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਆਰਡਰ ਦੇ ਲਈ WhatsApp ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.